ਸਾਡਾ ਪੋਡਕਾਸਟ ਦੇਖ ਲਓ ਜੀ।
ਆਪਣੇ ਬੰਦਿਆ।
ਚੈੱਕ। ਇਹ ਤਾਂ ਸਹੀ ਹੈ, ਮੁਸ਼ਕਿਲ ਨਹੀਂ ਯਾਰ। ਤੁਹਾਨੂੰ ਮੇਰੀ ਅੰਗਰੇਜ਼ੀ ਕਿਵੇਂ ਲੱਗੀ, ਦੱਸੋ?
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵਲੌਗ ਨੂੰ ਕਰ ਦਿਓ ਲਾਈਕ। ਕਹਿ ਜੇ ਤੁਸੀਂ ਕਹਿੰਦੇ ਨਹੀਂ ਤਾਂ ਹੀ ਕੋਈ ਲਾਈਕ ਨਹੀਂ ਕਰਦਾ।
$5 ਟੈਕਸ ਲੱਗਿਆ ਤੇ।
ਕਿੰਮੇ ਰੇੜਿਆਂ ਤੋਂ ਰੇਂਜਾਂ ਤੱਕ।
ਅੱਛਾ ਫੇਰ ਬਾਈ ਗੱਲਬਾਤ ਆ।
ਉਹ ਹੈਗਾ ਜਸਪ੍ਰੀਤ ਸਿੰਘ।
ਪੱਛਾ।
ਅੱਜ ਅਸੀਂ ਪੋਡਕਾਸਟ ਕਰਨਾ।
ਕਿਹਦਾ ਕਰਨਾ?
ਬਾਈ ਸੁੱਖੀ ਦਾ ਕਰਨਾ। ਤੁਸੀਂ ਉਹ ਦੇਖ ਬਾਬੇ ਪਰਦਾ ਲੈ, ਮੇਰਾ ਸਾਲਾ ਗਾਲਾਂ ਕੱਢ।
ਮੇਰਾ ਸਾਲਾ ਤਾਂ ਗੋਡੇ ਸਲਿਆਉਣ ਵਾਲਾ ਕੰਮ ਹੀ ਆ ਨਾ ਓਏ। ਬੱਲਾ ਹੁਣ ਬਹਿ ਗਿਆ ਮੇਰਾ ਸਾਲਾ।
ਇਹਨਾਂ ਨੇ ਪੀ ਲਈ ਬਾਈ ਸਟਾਰਬਕ। ਆਪਣੀ ਮੋਸਟਲੀ ਹਰ ਵੀਡੀਓ 'ਚ ਸਟਾਰਬਕ ਹੁੰਦੀ ਹੁੰਦੀ ਹੈ, ਪੀ ਕੇ ਹਟੇ ਹੈਗੇ। ਇਹਨੇ ਆ ਚਾਏ ਟੀ ਲਾਟੇ ਪੀਤੀ ਆ। ਤੂੰ ਕਿਹੜੀ ਪੀਤੀ? ਕਾਰਮਲ ਫਰੈਪੇ, ਫਰੈਪੇਚੀਨੋ। ਮੈਂ ਲੈਣੀ ਆ ਹੁਣ।
ਸਹੀ ਨਹੀਂ।
ਹੈ ਨਹੀਂ, ਨਹੀਂ ਕਿਉਂ ਨਹੀਂ?
ਦੁਕਾਨਾਂ ਬੰਦ ਹੋ ਗਈਆਂ ਜੀ।
ਨਹੀਂ, ਸਟਾਰਬਕ ਆ ਇਹ ਆ ਤੁਰਦੇ ਹੋਏ ਜਾਂਦੇ।
ਕਿੱਥੇ ਮੇਰਾ ਉਹ ਮੋਬਾਈਲ ਰਹਿ ਗਿਆ ਸਾਲਿਓ।
ਉਹ ਉਹਦੇ ਸਾਹਮਣੇ ਪਿਆ। ਹਿੱਲਿਆ ਫਿਰਦਾ, ਹਿੱਲਿਆ ਫਿਰਦਾ, ਹਿੱਲਿਆ।
ਸਾਲਾ ਮੁੰਡੇ ਦਾ ਯਾਰ ਮੈਨੂੰ ਐ ਨਹੀਂ ਪਤਾ ਲੱਗ ਰਿਹਾ ਵੀ ਗਿਆ ਕਿੱਥੇ, ਦੁਬਈ ਗਿਆ ਜਾਂ ਕਿੱਥੇ ਗਿਆ ਯਾਰ ਮੁੰਡਾ ਮੇਰੇ ਨਾਲ।
ਕੌਣ ਹੁਣ ਯਾਰ ਕਿੱਥੇ ਕੀ ਫਿਰ ਤੇਰਾ ਲਿਹਾਜੀ ਕਿੱਥੇ ਕਿੱਥੇ ਗਿਆ ਉਹ? ਚੰਗਾ ਹੀ ਹੈ ਜੇ ਕੋਈ ਜਿੱਥੇ ਜਾ ਵੜੇ। ਹਾਂ, ਗੱਲ ਸੁਣਾ, ਤੂੰ ਫੋਨ ਛੱਡ।
ਸੈਟਰਡੇ ਮਾਰਨਿੰਗ ਕੀ ਹੁੰਦਾ ਵਾ? ਸੈਟਰਡੇ।
ਸ਼ਨੀਵਾਰ ਦੀ ਸਵੇਰ। ਓਏ ਫੋਨ ਛੱਡ ਤੂੰ।
ਖੜ ਜਾ ਇੱਕ ਮਿੰਟ।
ਪੋਡਕਾਸਟ ਬਣਾ ਰਹੇ ਆ ਉਹਦੇ ਚ। ਤੇਰਾ ਕਿਵੇਂ ਰਿਹਾ ਟਰੱਕ ਦਾ ਸਫ਼ਰ?
ਵਧੀਆ ਰਿਹਾ ਵੀਰੇ ਬਸ।
ਬਾਹਰੋਂ ਬਾਹਰ ਗੇੜਾ ਲਾ ਕੇ ਆਇਆ ਵਿਚਾਰਾ।
ਖੜ ਜਾ ਯਾਰ, ਮੈਸੇਜ ਵੀ ਕਰਨਾ ਬੰਦੇ ਨੂੰ, ਉਹ ਤਾਂ ਦੇਖ ਲੈਣ ਤੇ ਮੈਨੂੰ ਵੀ ਕਹਿੰਦਾ ਕੀ ਆ। ਉਹ ਕਹਿੰਦਾ ਸੈਟਰਡੇ
ਕਿਹੜਾ ਲੱਖ ਫੋਲੋਅਰ ਆ ਜਿਹੜਾ ਟਿਕਾ ਕੇ।
ਹਾਂਜੀ।
ਬਣਾਉਣਾ।
ਹੁਣ ਦੱਸੋ ਜੀ।
ਫੁੱਲ ਯਾਰ ਕਰ ਲੋ ਯਾਰ, ਸਬਸਕ੍ਰਾਈਬ ਕਰ ਲੋ। ਮਿਹਨਤੀ ਆ, ਪੈਰੀਂ ਪੈਣ ਨੂੰ ਤਿਆਰ ਆ ਤੁਹਾਡੇ। ਨਾ ਕਾਪੀਰਾਈਟ ਆ ਜਾਊਗਾ।
ਉਹ ਕਹਿੰਦਾ?
ਉਹ ਜਦੋਂ ਗਾਣਾ ਚਲਾਉਣੇ ਵਿੱਚ ਕਾਪੀਰਾਈਟ ਆ।
ਇਹ ਸਾਡਾ ਪਹਿਲਵਾਨ ਆ ਜੀ। ਕਿੰਨੀ ਕਿਲੋ ਖੇਡੀ ਆ ਪਹਿਲਵਾਨੀ?
ਮੈਂ 1 ਕੁਇੰਟਲ 20 ਕਿਲੋ।
1 ਕੁਇੰਟਲ 20 ਕਿਲੋ।
ਹਾਂ, ਉਹਦਾ ਮੈਂ ਬੈਸਟ ਰੇਡਰ।
ਮੁੰਦਰੀਆਂ ਦਾ ਜੇਤੂ, ਘੋੜੀਆਂ ਦਾ ਜੇਤੂ, ਟਰਾਫੀਆਂ ਦਾ ਜੇਤੂ।
ਪਰ ਵੇਟ ਆਏ ਨਹੀਂ, ਵੇਟ ਮੇਰੇ ਬਰੋਬਰ ਵਾਲਾ ਹੋਣਾ ਚਾਹੀਦਾ ਸੀ। ਓਨਾ ਹੀ ਕੱਦ, ਓਨਾ ਹੀ ਵੇਟ। ਲੈ ਵੀ ਸੁੱਖੀ ਦੀ ਵਾਰੀ ਆ ਕੇ ਲੱਗਦਾ।
ਆ ਲਿਖਿਆ ਹੋਇਆ do not enter. ਕਰਜ਼ਾ ਹੀ ਬਾਹਲਾ ਚੜ੍ਹਿਆ ਪਿਆ ਵੀਰੇ, 40 ਲੱਖ ਇਕੱਠਾ ਤਾਂ ਹਫ਼ਤੇ ਚ ਹੋ ਗਿਆ। ਇਧਰੋਂ ਕਮਾਉਣ ਵੇਲੇ ਇਕੱਠਾ ਨਹੀਂ ਹੋ ਰਿਹਾ ਬਾਈ, ਕੀ ਕਰੀਏ ਯਾਰ। ਉਹ ਕਹਿੰਦੇ 8.5,
ਇਹ ਸੰਤਾਂ ਦੀ ਸੇਵਾ ਕਰਿਆ ਕਰ ਜਿੰਨੇ ਮਰਜ਼ੀ ਪੈਸੇ। ਕਿਉਂ ਜਸ? ਇੱਕ ਵੈਸੇ ਇੱਕ ਹੋਰ ਸੰਤ ਬੈਠਾ ਸਾਡੇ, ਮਹਾਨ ਸੰਤ।
ਇਹ ਸਾਡੇ ਵੱਡੇ ਸੰਤ ਨੇ ਜੀ ਇਹ ਸਭ ਤੋਂ।
Can I get chai tea latte small without water?
Oh, just a regular chai, right?
Yeah, without water, extra sugar and extra pump. ਹੋਰ ਕੀ ਕਹਿੰਦੇ ਹੁੰਦੇ ਆ?
Extra milk.
And extra hot.
Extra hot? Okay.
ਕਹਿੰਦੇ ਹੁੰਦੇ ਆ?
Milk, milk.
Extra pump.
495, okay?
Thank you so much.
ਤੁਹਾਨੂੰ ਮੇਰੀ ਅੰਗਰੇਜ਼ੀ ਕਿਵੇਂ ਲੱਗੀ, ਦੱਸੋ?
ਬਸ ਹੋ ਗਈ ਮੇਰੇ ਸਾਲ ਨੇ, ਮੈਨੂੰ ਲੱਗਦਾ ਤਾਂ ਹੀ ਸਟਾਰਟ ਕੀਤਾ ਵੀ ਚੱਲ।
ਨਹੀਂ, ਨਹੀਂ। ਸਾਡੇ ਨਾ ਸਟੋਰੇਜ ਫੁੱਲ ਦਿਖਾਈ ਜਾਂਦਾ, ਹੁਣ ਦੇਨੇ ਆ ਕੋਈ ਡਿਲੀਟ ਕਰਕੇ ਕੰਟੀਨਿਊ ਕਰਾਂਗੇ। ਹਾਂ, ਤੇ ਇਹਦਾ ਹੀ ਕਾਰਡ ਆ, ਕਾਰਡ ਇਹਦਾ ਹੀ ਲੱਗੂਗਾ।
ਇਹਨਾਂ ਨੇ ਆਉਣਾ, ਕਾਰਡ ਲਾਉਣਾ, ਕਿਉਂ ਜੱਸ?
ਯਾ।
ਜੱਸ, ਧੁੱਪ 'ਚ ਤੇਰਾ ਰੰਗ ਤਾਂ ਬਾਬੇ ਸਹੀ ਹੈ।
ਆਪਾਂ ਹੀ ਪੁੱਠੇ ਤਵੇ ਵਰਗੇ ਹੋਏ ਪਏ ਆ।
ਉਹ ਇੱਥੇ ਹੀ ਦੇਣੇ ਪੈਸੇ ਜੀ।
ਇੱਥੇ ਹੀ ਆ ਕਿ ਕਿਤੇ ਹੋਰ ਆ?
ਕਾਸਕੋ ਵੀ ਨੇੜੇ ਹੀ ਆ। ਫੇਰ ਹੀ ਆ ਕਰ ਲਾ।
ਯਾ, ਯਾ।
Thank you. ਇੱਕ ਦੇ ਪੈਸੇ ਦੇ ਕੇ ਲਈਆਂ ਦੋ।
ਆਹ ਦੇਖ ਲਓ ਜੀ, ਗੋਰਿਆਂ ਦੇ ਸਕੀਮਾਂ ਪਾਉਂਦੇ ਮੁੰਡੇ।
ਚੀਅਰਸ ਤਾਂ ਕਰ ਲਾ।
ਸਕੀਮ ਉਦੋਂ ਪਾਉਂਦੇ ਨੇ ਕਿ ਜਦੋਂ ਪੈਸੇ ਲੱਗ ਜਾਂਦੇ ਨੇ।
ਹਾਂ।
ਓਏ ਆਹ ਤਾਂ ਚਲਾ ਲਾ, ਸਾਹ ਕਾਹਤੋਂ ਬੰਦ ਕਰਤਾ? ਸਭ ਤੋਂ ਵੱਧ ਨਾ ਆਹ ਰੋਡਾਂ ਤੇ ਪੁਲਿਸ ਵਾਲਿਆਂ ਦੀ ਪਤਾ ਕਿੰਨਾਂ ਦੀ ਚੱਲਦੀ ਹੈ?
ਹਾਂ।
ਆਹ ਜਿਨ੍ਹਾਂ ਦੇ ਆਹ ਟੈਂਕਰ ਹੁੰਦੇ ਨੇ, ਟੈਂਕਰ ਵਾਲਿਆਂ ਦੀ।
ਟੈਂਕਰ ਵਾਲੇ ਕਿਹੜੇ?
ਆਹ ਟੈਂਕਰ ਵਾਲੇ, ਜਿਹੜਾ ਟੈਂਕਰ ਨਹੀਂ ਹੁੰਦਾ ਤੇਲ ਵਾਲੇ, ਮਿਲਕ ਵਾਲੇ।
ਹਾਂ।
ਇਹ ਨਹੀਂ ਸਾਲਾ ਮਰੀ ਜਾਂਦਾ।
ਨਾ ਪੱਕੀ ਗੱਲ ਆ, ਚਾਹੇ ਗੈਰੀ ਨੂੰ ਪੁੱਛ ਲਈ ਨੂੰ।
ਹਾਂ।
ਹਾਂ।
ਕਿਵੇਂ ਵੀ ਟੈਂਕਰ ਵਾਲੇ?
ਜਿਹੜੇ ਆਹ ਟੈਂਕਰ ਵਾਲੇ ਡਰਾਈਵਰ ਨੇਗੇ, ਇਹਨਾਂ ਦੀ ਪੁਲਿਸ ਬਹੁਤ ਜ਼ਿਆਦਾ ਸੁਣਦੀ ਆ। ਬਹੁਤ ਜ਼ਿਆਦਾ।
ਅੱਛਾ, ਠੀਕ ਆ, ਠੀਕ ਆ, ਫਿਰ
ਆਹ ਜਿਹੜੇ ਟੈਂਕਰ
ਜਾਂ ਇਹ ਹੋਊਗਾ ਨਾ ਵੀ ਵਿੱਚ ਲਿਕੁਇਡ ਹੁੰਦਾ ਗਾ ਵੀ ਸਾਡੇ
ਲਿਕੁਇਡ ਹੁੰਦਾ ਗਾ ਨਾ ਵੀ, ਕਿਉਂਕਿ ਹੈਪਨ ਨਾ ਹੋ ਜੇ, ਬਹੁਤ ਨੁਕਸਾਨ ਕਰੂਗਾ ਜੇ ਫਟ ਫੁੱਟ ਜਾਵੇ। ਕਿਉਂਕਿ ਤੂੰ ਦੇਖ ਲਈ ਜਦੋਂ ਬਾਜ਼ਾਰ ਵਿੱਚ ਦੀ ਇਹ ਲੰਘਦਾ ਹੁੰਦਾ, ਜਿਹੜੇ ਬਾਜ਼ਾਰ ਵਿੱਚ ਦੀ ਹਾਈਵੇ ਲੰਘਦੇ ਆ ਜੱਸੇ, ਹਨਾ?
ਹਾਂ।
ਕਿਸੇ ਵੀ ਸਟੇਟ ਵਿੱਚ ਦੀ ਬਾਜ਼ਾਰ ਦੇ ਵਿੱਚ ਦੀ ਹਾਈਵੇ ਲੰਘਦਾ, ਉਦੋਂ ਪੁਲਿਸ ਵਾਲੇ ਦੀ ਗੱਡੀ ਇਹਦੇ ਜਾਂ ਮਗਰ ਤਾਂ ਪੱਕਾ ਹੀ ਲੱਗੀ ਹੁੰਦੀ ਆ ਇਹਦੇ।
ਓਏ ਕਿਹੜਾ ਘਰੇ ਪਤੰਦਰ ਬੈਠਾ, ਉਹਨੂੰ ਤਾਂ ਲੈ ਲੈਂਦੇ, ਆਪ ਤਾਂ ਪੀ।
ਕੀ ਆਹ ਦੇ ਦਾਂਗੇ, ਮੈਂ ਨਹੀਂ ਪੀਂਦਾ, ਮੈਂ ਤਾਂ ਪੀ ਲਈ।
ਤੇ ਮੈਂ ਦੇ ਦੂੰਗਾ।
ਚੱਲ ਕਿਸੇ ਹੋਰ ਤੇ ਵਗ ਜਾਂਦੇ।
ਹਾਂ, ਚੱਲ ਵੜਦੇ ਆ, ਚਲੋ ਓਏ।
ਮੇਕ ਸ਼ੋਰ ਆਏ ਟਾਈਮ ਹੀ ਕਹਿਣਾ।
ਚਲੋ ਓਏ।
ਨਾਲੇ ਘਰੇ ਬਾਗ ਚੱਲਦੇ, ਨਾਲੇ ਗੈਰੀ ਨੂੰ ਕੌਫੀ ਪਿਲਾ ਦਾਂਗੇ, ਨਾਲੇ ਉੱਥੋਂ ਬੂਟ ਪਾ ਲਾਂਗੇ ਆਪਾਂ, ਨਾਲੇ ਉਹਨੂੰ ਚੱਕ ਲਾਂਗੇ, ਰੋਜ਼ ਚ ਗੇੜੇ ਦੇ ਲਾਂਗੇ।
ਓਏ, ਆਹ ਤੁੰਨੇ ਹੀ ਦਿਖਾ ਦਾਂਗੇ ਉਹਨੂੰ, ਕਿਉਂਕਿ this one is
ਕੱਪ ਦੇ ਵਿੱਚ, ਆਹ ਕੱਪ ਦੇ ਵਿੱਚ ਅੱਧੀ ਅੱਧੀ ਕੱਢ ਨਹੀਂ, ਨਹੀਂ, ਮੇਰੀ ਗੱਲ ਤਾਂ ਸੁਣ।
ਡੋਲ ਦੇਣੀ, ਡੋਲ ਦੇਣੀ ਆ ਉਹਨੇ। ਉਹ ਦਿਖਾ ਦਿਓ।
ਮੇਰੀ ਗੱਲ, ਇੱਕ ਮਿੰਟ ਜੱਸੇ, ਮੇਰੀ ਗੱਲ ਤਾਂ ਸੁਣ। rishu, ਜੱਸੇ, ਮੇਰੀ ਗੱਲ ਸੁਣੀ।
ਹਾਂ।
ਆਹ ਦੋਨੇ ਅੱਧੀਆਂ ਅੱਧੀਆਂ ਕੱਢ ਕੇ ਇਹਦੇ ਚ ਪਾ ਦੇਣੇ ਆ ਰਬੜ ਦੇ ਕੱਪ 'ਚ, ਦੇਖੀ। ਠੀਕ ਆ, ਰਬੜ ਦੇ ਕੱਪ 'ਚ ਪਾ ਕੇ ਬਾਅਦ 'ਚ ਜਦੋਂ ਇਹਦੇ ਆਹ ਅੱਧੀ ਹੋ ਗਈ, ਇਹਦੇ 'ਚ ਅੱਧੀ ਕੱਢ ਦੇ। ਤੇ ਤੇਰੇ, ਮੇਰੀ ਗੱਲ ਤਾਂ ਹੁਣ।
ਹਾਂ।
ਸਾਡਾ ਪੋਡਕਾਸਟ ਦੇਖ ਲਓ ਜੀ।
ਆਹ ਦੇਖ ਲਓ ਜੀ,
ਚੋਰੀਆਂ ਚਕਾਰੀਆਂ ਕਰਦੇ
ਯਾਰ, ਸਾਰਾ ਕੁਝ ਮੈਂ ਕਰਕੇ ਦਿੰਦਾ। ਉਹ ਕਿੱਧਰ
ਓਏ, ਕੁਛ ਨਹੀਂ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਮੈਂ ਰਹਿਣ ਦੇ, ਮੈਂ ਆਪਦੇ ਲਈ ਦੇ ਦੇਣੀ ਉਹਨੂੰ ਆਪਦੇ।
ਆਹ ਦੇ ਦੂੰ ਮੈਂ, ਮੈਂ ਤਾਂ ਪੀ ਲਈ। ਆਹ ਕੌਫੀ ਇੰਨੀ ਕੁ ਰਹਿੰਦੀ ਤੀ ਉਹਦੇ 'ਚ, ਇੰਨੀ ਕੁ ਤੀ, ਦੇਖੀ।
ਕੋਈ ਨਹੀਂ।
ਉਹ ਗਲਾਸ ਤਾਂ ਪੀ ਲਿਆ, ਤੂੰ ਤਾਂ ਪੀ ਲਿਆ, ਮੈਂ ਫੜਾ ਦੂੰ ਉਹਨੂੰ। ਮੈਂ ਤਾਂ ਸਵਾਦ ਨੂੰ ਫੜੀ ਬੈਠਾ, ਥਾਂ ਨਹੀਂ ਹੈਗਾ ਧਰਨ ਨੂੰ। ਫਿਰ ਤੂੰ ਰੋਹਬ ਜਿਹਾ ਕਾਹਤੋਂ ਮਾਰ ਦਾਂਗਾ ਵੀ ਮੈਂ
ਯਾਰ, ਰੋਹਬ ਮਾਰਨੀ ਆ ਤੁਸੀਂ। ਪਾਣੀ ਇਹਨਾਂ ਫ੍ਰੀ ਚ ਲਿਆ।
ਇਹਨੂੰ ਹੁਣ ਮੈਂ ਵੱਧ ਬਣਾ ਦੇਣਾ, ਇੰਨੀ ਕਰ ਦੇਣੀ ਆ ਇਹ।
ਕੀ ਪਾਏਗਾ ਇਹ 'ਚ?
ਆਪਾਂ ਪਾਣੀ।
ਮੇਰਾ ਸਾਲਾ।
ਮੈਂ ਨਹੀਂ ਰੁਕਣਾ ਕਿਸੇ ਦੇ।
ਕਿਉਂ?
ਮੈਂ ਖੁਸ਼ੀ ਨੂੰ ਰੁਕ, ਮੈਂ ਨਹੀਂ ਲਾਭਾ ਕਰਾਉਣੀ ਕਿਸੇ।
ਲੋ ਦੱਸ, ਲਾਭਾ ਇਹ ਚ ਕਾਹਦੀ ਆ ਯਾਰ?
ਉਹਨਾਂ ਨੇ ਕਹਿਣਾ ਆ ਚੰਗਾ ਪੋਡਕਾਸਟ ਚਲਾਇਆ, ਫ੍ਰੀ ਦੇ ਸਟਾਰਬਕਸ ਹੀ ਪੀ ਜਾਂਦੇ।
rishu
ਜਾਣਦਾ ਆਪਾਂ ਨੂੰ ਕੋਈ?
ਜਾਣਦਾ ਤਾਂ ਹੈਗਾ, ਗਵਰਨਮੈਂਟ ਤਾਂ ਜਾਣਦੀ, ਗਵਰਨਮੈਂਟ ਫੁੱਲ ਜਾਣਦੀ ਆਪਾਂ ਨੂੰ, ਚੜ੍ਹਾਈ ਆ ਫੁੱਲ ਯਾਰ ਦੀ। ਸਿੱਧਾ ਹੀ ਚੱਲੀਏ।
ਸਿੱਧਾ ਹੀ ਵਗ ਚੱਲ, ਇੱਧਰ ਬੱਤੀਆਂ ਵੀ ਨਹੀਂ ਆਉਂਦੀਆਂ ਲੋਕਾਂ ਦੀ।
ਪੋਡਕਾਸਟ ਯਾਰਾਂ ਦਾ। ਯਾਰ, ਸੂਰਜ ਬੜਾ ਪੈ ਰਿਹਾ ਅੱਖਾਂ 'ਚ।
ਜੱਸੇ, ਤੇਰੀ ਹਫ਼ਤੇ 10 ਦਿਨਾਂ ਚ ਸੋਸ਼ਲ ਆ ਜਾਣੀ ਆ ਵੀਰੇ, ਤਿਆਰੀ ਕਰ ਲਿਆ ਕਰ ਉਹਦੀ ਗੱਡੀ।
ਮੈਂ ਆਵੇ ਤੈਨੂੰ ਦੱਸੀ ਲਿਆ ਨਾ, ਕਹਿੰਦਾ ਆਪਾਂ ਲੈ ਕੇ ਆਵਾਂਗੇ ਬੁੱਕ, ਪਤਾ ਨਹੀਂ ਕਿੱਥੋਂ ਕਹਿੰਦਾ ਸੀ।
ਕੱਲ੍ਹ ਨੂੰ ਦਵਾ ਦੀਂ ਇਹਨੂੰ ਚੰਗਾ, ਜਦੋਂ ਮੈਨੂੰ ਛੱਡਣਗੇ।
ਸਟਾਪ ਸਾਈਨ ਸੀਗਾ ਇੱਥੇ?
ਹਾਂ, ਸਟਾਪ ਸਾਈਨ।
ਸਤਿ ਸ੍ਰੀ ਅਕਾਲ ਜੀ, ਸਾਡੇ ਨਾ ਸਟੋਰੇਜ ਹੋ ਗਈ ਫੁੱਲ ਫੋਨ ਦੀ। ਫੇਰ ਸ਼ਾਪਿੰਗ ਤੇ ਅੱਜ, ਪਰ ਸ਼ਰਟ ਇਹਦੇ ਕੋਲੇ ਇੱਕ ਹੀ ਆ। ਸ਼ਾਪਿੰਗ ਬਹੁਤ ਕਰਦਾ।
ਗੈਰੀ ਦੀ ਡੱਬੀ ਹੋਈ ਆ ਬਾਈ।
ਸ਼ਰਟ ਇੱਕ ਹੀ ਆ। ਕਿਉਂ ਜਾ ਸਹੀ ਦੇਖੇ ਨਾ ਸ਼ਰਟ ਇਹਦੇ ਕੋਲੇ?
ਹਾਂਜੀ ਹਾਂਜੀ, ਇਹੀ ਹੈ ਜੀ, ਇਹੀ ਹੈ ਜੀ।
ਹੋਰ ਲਓ ਜੀਨਾਂ ਚੱਕੋ, ਪਰ ਹੈ ਨਹੀਂ ਵਧੀਆ ਨਹੀਂ ਹੁੰਦੀਆਂ, ਹੋਰ ਹੀ ਹੁੰਦੀਆਂ ਸਾਡੀਆਂ। ਆਪਾਂ ਪਸੰਦ
ਆਹ ਇਹ ਪੈਂਟ ਕਿੰਨੀ ਘੈਂਟ ਪਈ।
ਲੈ ਲਾ।
ਲੱਕ ਉਹ ਬੜਾ।
ਉਹ ਤਾਂ ਲੱਗਿਆ ਪਿਆ ਫਰੋਲਣ। ਸੇਲ ਸੇਲ ਸੇਲ, 50 ਰੁਪਏ ਸੇਲ, ਆ ਜਾਓ ਆ ਜਾਓ ਆ ਜਾਓ। ਆ ਗਿਆ ਰਿਸ਼ੂ, ਆ ਗਿਆ ਰਿਸ਼ੂ। ਕਿੱਡਾ ਸਟੋਰ ਆ ਦੇਖੋ। ਲੱਭਿਆ ਕੁਛ? ਪਤਾ ਨਹੀਂ ਕੀ ਲੱਭਦਾ ਇਹ। ਕਿੰਨਾ ਖਰਚਾ ਕਰਨਾ ਸੁੱਖੀ ਅੱਜ?
ਬਸ ਅੱਧੀ ਲੈ ਲੈਣੇ ਸ਼ਰਟ ਜੀ ਯਾਰ, ਮਹਿੰਗੀ ਵਾਲੇ 16 16 ਡਾਲਰ ਹੁੰਦੇ।
ਇਹ ਤਾਂ ਫਿਰ ਆਈ ਹੁੰਦੇ ਆ।
ਸਾਡੇ ਸਕਿਆਂ ਚੋਂ ਲੀਡਰ ਅਕਾਲੀ ਸੋਹਣਿਆ।
ਤੂੰ ਵੀ ਦੇਖ ਲੈ ਕੁਛ।
ਕਾਗਜ਼ ਬਣਾ ਲਾ ਕੇ ਤੂੰ ਜਾਲੀ ਸੋਹਣਿਆ।
ਖੁਸ਼ੀ ਚ ਅੱਜ ਦੋਨੇ ਜਾਣੇ।
ਆਏ ਵੇ।
ਚੱਲ ਰਹੀ ਆ ਫੁੱਲ ਟ੍ਰੈਂਸ।
ਚੱਕ ਦੇ ਮੰਡਿਆ।
ਚੱਕ ਦੇ, ਚੱਕ ਦੇ। ਕਿਹ ਜੀ ਆ ਦਿਖਾਈ ਦੂਜਾ ਪਾਸਾ। ਸੀਕੇ ਦੀ ਆ, ਸੋਹਣੀ ਆ। ਕਿੰਨੇ ਦੀ ਆ? ਕਰ ਚੈੱਕ ਫਿਰ ਆ ਵੀ।
ਮੈਨੂੰ ਲੱਗਾ ਦੂਜੇ ਟੱਚ ਕੂਜੇ ਵਾਲੇ ਬਟਨਾਂ ਨਾਲ ਖਿੱਚਦੇ ਸੀਗੇ।
ਇਹ ਤਾਂ ਕੋਈ ਕੰਮ ਵਾਲਾ ਹੀ ਲਾ ਕੇ ਰੱਖ ਗਿਆ ਲੱਗਦਾ।
ਹਾਂ, ਗੱਲ ਸਹੀ ਹੈ ਤਾਂ।
ਇਹ ਤਾਂ ਸਹੀ ਹੈ, ਮੁਸ਼ਕਿਲ ਹੀ ਯਾਰ।
ਕਾਗਜ਼ ਬਣਾ ਲਾ ਕੇ ਤੂੰ ਜਾਲੀ ਸੋਹਣਿਆ ਸਾਡੇ।
ਤੁਹਾਨੂੰ ਪਾ ਕੇ ਦਿਖਾਉਣਗੇ ਸਰਦਾਰ ਜਸ ਗਿੱਲ ਸਾਹਿਬ। ਕਿਉਂ ਲੱਗ ਰਿਹਾ ਨਾ ਦਲਜੀਤ ਸਾਹ ਦਾ ਮੁੰਡਾ?
ਆ ਦੇ ਓਏ, ਮੋਢਾ ਕਿੱਥੇ ਫਿਰਦਾ।
ਆਈ ਹੁੰਦਾ ਇਹ ਫੈਸ਼ਨ ਆ ਇੱਧਰ ਦਾ। ਲੈ, ਸਹੀ ਆ ਬਾਬੇ, ਐਂਡ ਲੱਗ ਰਿਹਾ, ਯੱਕਾ ਹੀ ਲੱਗ ਰਿਹਾ ਇੱਧਰਲਾ।
ਇੱਧਰਲਾ।
ਹੂੰ।
ਜਮਾ।
ਹੂੰ, ਪੱਗੋਂ ਮੈਂ ਜਿਵੇਂ ਕੰਨਾਂ ਚੋਂ ਮੈਲ ਵਾਲੇ ਗੱਡੇ ਬੰਨਣ ਨੂੰ ਤਾਂ ਹੁਣ ਚੱਕੀ ਬੰਨੀ ਹੋਈ ਆ।
ਉਹ ਚੱਕੀ ਗਈ, ਹੁਣ ਕੀ ਕਰੀਏ ਪੱਗ।
ਚੱਕੋ ਸ਼ੂ ਹੀ ਸ਼ੂ ਸੇਲ ਲਾਤੀ।
ਆਹ ਦੇਖ ਲਓ ਜੀ, ਭਈਏ ਸ਼ਾਪਿੰਗ ਕਰਨ ਆਏ।
ਬਾਬੇ ਆਹ ਕਿੰਨੀ ਘੈਂਟ ਆ ਓਏ।
ਹੂੰ, ਚੱਕ ਲਾ ਜਿਹੜੀ ਲੋਟ ਆਉਂਦੀ ਆ।
ਲੱਗਦੀ ਤਾਂ ਵਧੀਆ ਵੀ ਯਾਰ ਜਿਸ਼ੂ।
ਕਿੰਨੇ ਦੀ ਆ?
ਮਹਿੰਗੀ ਆ ਫਿਰ।
ਕਿੰਨੇ ਦੀ ਆ?
ਇੰਨੇ ਵਾਲੀ ਹੈ ਨਹੀਂ ਗੀ।
ਆ ਬਰਬਰੀ ਪਈ ਓਏ, ਬਰਗਰ ਦੀ ਥੱਲੋਂ ਬੰਦ ਆ।
ਬਰਗਰੀ ਹੈ ਇਹ, ਬਰਬਰੀ ਨਹੀਂ।
ਕਪਾਹ 'ਚ ਭੇਡਾਂ ਵਾਲੀ ਹੁੰਦੀ, ਉਵੇਂ ਕਰ ਦੋ ਸਾਰਾ ਸਮਾਨ।
ਦੂਜਾ ਕੀ ਆ ਤੇਰਾ? ਆ ਵੇ।
ਹੈਗੀ ਆ ਇਹਦੇ ਨਾਲ।
ਇਹਦੇ ਨਾਲ ਦੀ।
ਓਏ ਆਪੇ ਹੀ ਲੈਣੀ ਆ, ਉਹਨੂੰ ਦੱਸਣ ਦਾ ਕੋਈ ਫਾਇਦਾ ਨਹੀਂਗਾ।
ਆਹ ਚੱਕ ਓਏ ਜੱਸੇ।
ਹਾਂ ਲੈ ਦੇਖ, ਕਿਉਂ ਮੰਨਦਾ ਇਹ ਕੀ ਹੋ ਗਿਆ?
ਆ ਤਾਂ ਭੈੜੀ ਲੱਗੂ ਮੈਂ।
ਰੱਖ ਦੇ ਫਿਰ ਜੇ ਭੈੜੀ ਲੱਗੂ।
ਆਹੋ।
ਧੱਕਾ ਕਰੂ ਸਰੀਰ ਨਾਲ, ਧੱਕਾ ਕਰਦਾ।
ਮੈਂ ਤਾਂ ਖੁੱਲੀ ਦੇਖ ਕੇ ਚੱਕੀ, ਮੈਂ ਥੱਲੋਂ ਖੁੱਲੀ ਆ।
ਖੁੱਲੀ ਕਿੱਥੇ ਆ? ਭੀੜੀ ਆ।
ਮਾਮਾ, ਕਿੱਥੇ ਆਹ ਚੀਜ਼, ਕਿੱਥੇ ਆਹ ਚੀਜ਼, ਕਿੰਨਾ ਫਰਕ ਆ?
ਆਹ ਚੀਜ਼ ਨੇ ਖੁੱਲ ਜਾਣਾ, ਵਧੀਆ ਵੀ ਲੱਗੂ ਨਾ ਇਹਨੇ, ਵਧੀਆ ਵੀ ਨਹੀਂ ਲੱਗਣਾ, ਇਹ ਭੀੜ ਵੀ ਰਹਿਣਾ।
ਇਹਨੂੰ ਜੇ ਜੀ ਪਸੰਦ ਆ ਉਹਨੂੰ ਲੈ ਲੈਣ ਦੇ, ਕੋਈ ਚੱਕਰ ਹੀ ਨਹੀਂ।
ਆਹ ਲੈ ਤੂੰ, ਜਿਹੋ ਜੀ ਆ ਇਹੋ ਜੀ ਦੇਖ। ਇਹਨੇ ਕੀ, ਇਹਨੇ ਦੱਸਦਾ।
ਆਹ ਤਾਂ ਹੈਗੀ ਆ ਮੇਰੇ ਕੋਲ,
ਇਹਨੇ ਕੀ
ਆਹ ਲੈ ਬਈ ਲੋ ਰੈਂਕ ਇੱਕ ਨੰਬਰ ਦੇ।
ਇੱਥੋਂ ਇਹਨੇ ਭੀੜੀ ਰਹਿਣਾਗਾ ਤੇ ਇੱਥੋਂ ਇਹਨੇ ਖੁੱਲੀ ਹੋਣਾਗਾ। ਆਹ ਚੀਜ਼ ਤਾਂ ਦਿਸਣੀ
ਹੈਗੀ ਆ ਮੇਰੇ ਕੋਲ, ਮੈਂ ਤਾਂ ਡਿਫਰੈਂਟ ਜੀ ਚਾਹੀਦਾ, ਹੋਰ ਕੀ ਨਹੀਂ।
ਹੈਗੀ ਇਹਦੇ ਕੋਲ ਇਹੋ ਜੀ ਆ।
ਡਿਫਰੈਂਟ ਰੋਜ਼ ਤੇ ਮਿਲਦੀ ਹੁੰਦੀ ਡਿਫਰੈਂਟ। ਗੁੱਚੀ ਗੱਚੀ ਦੇ ਸਟੋਰ ਤੇ ਜਾ, ਡਿਫਰੈਂਟ ਦੇ। ਆਹ ਨਹੀਂ ਤੇਰੇ ਕੋਲ ਪੈਸੇ। ਕੀ ਯਾਰ, ਸਟੋਰ ਹੀ ਸਟੋਰ, ਕਿੱਡਾ ਸਟੋਰ ਆ ਫਿਰਦਾ ਇੱਥੇ। ਆਹੋ।
ਜਾਂ ਆਹ ਲੈ ਲੂ।
ਲੋਕ ਕੀ ਕਹਿਣਗੇ?
ਲੋਕ ਕੀ ਕਹਿੰਦੇ ਹੁੰਦੇ, ਬਲੌਗਰ ਆ ਬ్రో।
ਇਹੋ ਜਿਹੇ ਰੰਗ ਲੈਣੇ ਇਹਨੇ।
ਕਹਿੰਦਾ, ਉਹ ਕਹਿੰਦਾ ਅਗਲੇ ਕੀ ਕਹਿਣਗੇ। ਦੱਸ ਆਪਾਂ ਕੀ ਆ?
ਹੂੰ।
ਕੀ ਆ ਆਪਾਂ?
ਵਧੀਆ ਬੰਦੇ ਆ ਜੀ।
ਇਹ ਵੀ ਨਹੀਂ ਵਧੀਆ ਬੰਦੇ ਆ, ਦੇਖ ਲੈ। ਤੈਨੂੰ ਕੀ ਪਤਾ ਓਏ? ਹਾਂ, ਤੂੰ ਔਖਾ ਹੁੰਨਾ।
ਨਹੀਂ, ਅਸੀਂ ਤਾਂ ਕੀ ਔਖਾ ਹੁੰਦਾ।
ਬਾਲ ਕਟਾਏ ਆ, 20 ਡਾਲਰ ਕੱਢ।
ਉਹਨੇ ਕੱਟਿਆ ਗੈਰੀ ਨੇ।
ਤੇ ਉਹ ਬਸ ਸਾਡਾ ਲੇਖਾ ਆਪਾਂ ਆਪਸ ਵਿੱਚ ਚੱਲੀ ਜਾਂਦਾ, ਤੂੰ ਬਾਲ ਕੇ ਪੈਸੇ ਕੱਢ ਭਾਈ।
ਬਾਲ ਤਾਂ ਦੇ ਤੇ ਯਾਰ।
ਸ਼ਾਪਿੰਗ ਕਰਨ ਆ ਗਿਆ ਤੇ ਪੈਸੇ।
10 ਡਾਲਰਾਂ ਦੇ ਤੈਨੂੰ ਬਾਲ ਦੇ ਤੇ, 10 ਡਾਲਰਾਂ ਦੇ ਤੈਨੂੰ ਚਾਏ ਟੀ ਲਾਟੇ ਪਿਆ ਤੇ ਹੋਰ ਕੀ
ਭਾਵੇਂ ਨਾ ਬਾਲਾਂ ਬੱਟੇ ਲੱਛੇ ਵਾਲਾ, ਮੈਂ ਗੱਲਾਂ ਦੇਖ ਕਰਦਾ ਸਾਲਾ। ਇਹਨੇ ਆਪਦਾ ਮੂੰਹ ਦੇਖ ਕੇ ਲੈਣਾ, ਮੈਂ ਆਪਦਾ ਮੂੰਹ ਦੇਖ ਕੇ ਲੈਣਾ।
ਮੈਂ ਤਾਂ ਆਪ ਆਪਦਾ।
ਹਾਂ, ਤੂੰ ਫਿਰ ਗੈਰੀ ਕਹਿੰਦਾ, ਗੈਰੀ ਕੋਲੇ ਕਾਲੀ ਸ਼ਰਟ।
ਉਹ ਸੋਹਣੀ ਲੱਗਦੀ, ਮੈਂ ਪਾਈ।
ਉਹਦੇ ਲੱਗਦੀ ਆ।
ਮੈਂ ਪਾਈ ਸੀ।
ਤੇਰੇ ਲੱਗਦੀ ਆ?
ਹਾਂ।
ਕਿਹੜੇ ਪਾਸਿਓਂ? ਪੁਸ਼ਪਾ। ਤੁਸੀਂ ਕੀ ਵਿਚਾਰ ਦੇਣਾ ਚਾਹੋਗੇ ਵੀ ਕਿਸੇ ਦੇ ਦੇਖ ਕੇ ਕੱਪੜੇ ਲੈਣੇ ਚਾਹੀਦੇ ਕਿ ਨਹੀਂ ਲੈਣੇ ਚਾਹੀਦੇ?
ਲੈਣੇ ਚਾਹੀਦੇ ਆ ਜੀ।
ਕਿਸੇ ਨੂੰ ਦੇਖ ਕੇ?
ਚਾਹੀਦੇ ਥੋੜੇ।
ਗਾਲਾਂ ਕੱਢਦਾ ਵੀ ਆ ਇਹਨੂੰ। ਇਹਨੂੰ ਤੁਸੀਂ ਕਮੈਂਟਾਂ 'ਚ ਗਾਲਾਂ ਕੱਢੋ, ਟੈਗ ਕਰਕੇ ਨਾ ਸੁੱਖੀ ਸੁੱਖੀ ਨਾਲ ਗਾਲਾਂ ਲਿਖੋ।
ਨੰਗੇ ਤਾਂ ਹੋਣੇ, ਧੱਕਾ ਲਾਈ ਜਾਂਦੇ ਹੋ।
ਓ ਯਾਰ ਚੱਲ ਯਾਰ, ਦੇਖਣਾ ਕੀ ਆ, ਸਾਨੂੰ ਪਤਾ ਤੇਰੇ ਨਹੀਂ ਪਾਉਣਾ, ਤੇਰੇ ਪਸੰਦ ਨਹੀਂ ਆਉਣੀ।
ਹਾਂਜੀ।
ਵਧੀਆ ਬੈਗ।
ਬੈਗ ਘੈਂਟ ਆ ਪੂਰਾ।
ਜਾਰਡਨ ਦਾ। ਚੈੱਕ ਕਰਤੀ ਪੈਕਿੰਗ। ਵੱਡਾ ਭਲਾ ਥੋੜਾ ਛੋਟਾ ਹੁੰਦਾ ਸਹੀ ਸੀ।
ਆਹ ਕੀ ਪਿਆ ਹੋਇਆ?
ਲੈਟ।
ਕੈਮਰਾ ਜਿਹਾ ਲੱਗਦਾ।
ਲੈਟ ਸਟੱਡ।
ਉਧਰ ਹੀ ਘੁੰਮਦਾ ਫਿਰਦਾ। ਆ ਅਸੀਂ ਆ ਗਏ।
ਸਟੱਡ ਸਟੱਡ।
ਮੁੰਡਾ ਸੀਰੇ 10 ਸੋਹਣੇ ਆ ਬੂਟਾ।
ਇਸ ਵਾਰ ਵੱਡੀ ਤਾਂ ਨਹੀਂ ਹੋਣੀ, ਵੱਡੀ ਹੋਊਗੀ।
ਤੇ ਤਾਂ ਬਾਹਲੀ ਵੱਡੀ ਆ ਇਹ, ਤੇਰੇ ਨਹੀਂ ਹੋਣੀ ਇਹ। ਕਿੰਨੇ ਦੇ? 26 ਦੇ। ਇਹ ਤਾਂ ਠੀਕ ਆ। ਇਹ ਆ ਕਹਿੰਦਾ ਇਹ ਵੀ ਇਹ ਆਪਾਂ ਨੂੰ ਇਹ ਕਿਵੇਂ ਆਪਾਂ ਨੂੰ ਤੈਨੂੰ ਆਇਆ ਪਸੰਦ ਕੁਛ?
ਲੱਭੀ ਜਾਣਾ ਵੀਰੇ, ਆ ਤੇਰੇ ਸਾਹਮਣੇ ਆ।
ਲੋਕਾਂ ਨੇ ਕਹਿਣਾ ਅਸੀਂ ਬਿੰਗਾ ਜਿਹਾ ਲਈ ਫਿਰਦਾ ਹੁੰਦਾ ਵੀਡੀਓ 'ਚ, ਹੋਰ ਕੋਈ ਬੰਦਾ ਹੀ ਹੈ ਨਹੀਂ ਇਹਦੇ ਕੋਲ।
ਉਹਦੇ ਪਰਲੇ ਪਾਸੇ ਵੀ ਇਧਰੋਂ ਸ਼ੁਰੂ ਕਰ ਲਾ ਯਾਰ, ਉੱਥੋਂ ਸ਼ੁਰੂ ਕਰ। ਬੋਲ ਤਾਂ ਪੈ ਨਾਲ, ਗੂੰਗਾ ਬਣੇ ਬੈਠਾ।
ਹਾਂਜੀ, ਐਨਕਾਂ ਕਹੀਏ ਨਾ, ਸ਼ਾਪਿੰਗ ਲੱਗੇ ਆਂ ਜੀ ਕਰਨ।
ਬਸ ਬਣ ਗਿਆ vlog। ਆਊਗੀ ਕਿ ਨਹੀਂ ਆਊਗੀ ਦੱਸ।
ਥੱਲੋਂ ਖੁੱਲੀ ਦੇਖ ਲਈ ਵੀਰੇ ਬਣ ਕੇ।
ਓਏ ਆ ਇਹਦੇ ਕਿਵੇਂ ਨਾ ਆਊਗੀ ਯਾਰ?
ਨਹੀਂ ਆਉਣੀ।
ਛੋਟੀ ਆ।
ਯਾਰ ਮੇਰੀ ਗੱਲ, ਲੰਬਾ ਮੈਂ ਆ ਕਿ ਤੂੰ ਆ ਲੰਬਾ ਮੇਰੇ ਤੋਂ?
ਭਰਾਵਾ, ਮੈਂ ਤੇਰੇ ਤੋਂ ਛੋਟਾ ਹਾਂ।
ਤੇ ਹਾਂ, ਤੇਰੇ ਆਉਣੀ ਨਹੀਂ ਆ ਹਾਲਾ, ਦੱਸ ਯਾਰ।
ਓਏ ਆ ਤਾਂ ਜਾਊਗੀ।
ਹਾਂ, ਉੱਥੇ ਰੱਖ ਦੀ ਤੂੰ, ਇੱਕ ਵਾਰੀ ਪਾ ਕੇ ਤਾਂ ਵੇਖੀ। ਪਾ ਕੇ ਨਹੀਂ ਵੇਂਦਾ। ਇੱਕ ਆਹ ਲੈ ਓਏ ਇਹਨੂੰ।
ਨਹੀਂ, ਉਹ ਥੱਲੇ ਬਾਹਲੀ ਭੀੜੀ। ਬੰਦ ਵੀ ਕਰ ਲਈ ਵੀਡੀਓ। ਜਿਹੜੀ ਭਰਤੀ ਆ ਹੁਣ ਟਰਾਈ ਕਰਨ ਦੀ ਜ਼ਿੰਮੇਵਾਰੀ ਹੈ। ਜੇ ਨਾ ਲਈਆਂ ਨਾ ਤੇ ਚਪੇੜੇ ਲਾਵਾਂਗੇ ਗੱਡੀ 'ਚ ਲਿਆ ਕੇ। ਕਿਹੜੇ ਆ ਇਹ? ਨਹੀਂ, ਇਹ ਲੋਰਾਂ ਨਹੀਂ ਹੈਗੀਆਂ, ਦੂਜੀਆਂ ਸ਼ਰਟਾਂ। ਆਹ ਕੁੜੀ ਸੀ ਕਿ ਮੁੰਡਾ? ਉਹ ਚੱਲ ਚੱਲ ਚੱਲ, ਬਸ ਬਹੁਤ ਆ। ਉਹ ਮੱਲਾ ਚੋਰੀ ਕਰਦਾ ਫਿਰਦਾ ਸਾਹਮਣੇ ਵਾਲਾ। ਅੱਧਾ ਘੰਟਾ ਹੋ ਗਿਆ ਜਰਾਬਾਂ ਦੇ ਲਾਈ ਜਾਂਦਾ ਯਾਰ।
ਫੜ ਜਾ, ਲੈ ਲਾਣ ਦੇ ਯਾਰ ਇਹ ਛੋਟਾ।
ਮੈਂ ਯਾਰ ਇਹ ਨਹੀਂ ਕਰਨਾ ਤੇਰੇ ਨਾਲ ਗਾਂਹ ਵਾਸਤੇ।
ਉਹ ਵੀ ਨੀਲੀਆਂ ਜਿਹੀਆਂ ਲੈ ਲਾ।
ਦੂਜੀਆਂ ਪਾਉਂਦਾ ਤਾਂ ਗੋਡਿਆਂ ਤੱਕ ਜਰਾਬਾਂ। ਕੁਛ ਤਾਂ ਲੈ।
ਸਾਰੀਆਂ 12 12 ਦੀਆਂ ਹੀ ਆ।
ਇੱਥੇ 6 ਦੀਆਂ ਵੀ ਲੱਗੀਆਂ ਹੋਈਆਂ ਨੇ।
ਫਿਰ ਉਹ ਚੱਕ 6 ਵਾਲੀਆਂ ਵੀ।
ਆਹ ਜਿਹੜਾ ਬੁੜੇ ਪਾਈ ਫਿਰਦੇ ਹੁੰਦੇ ਆਪਣੇ।
ਹੂੰ ਹੂੰ, ਹੈ ਵੀ ਦੋ ਹੀ ਆ ਫਿਰ, ਦੋ ਨਹੀਂ।
ਫਿਰ ਦੋ ਦੋ ਵਾਲੀਆਂ ਚੱਕ ਲਾਂਗੇ।
ਦੋ ਦੋ ਵਾਲੀ ਕਿੰਨੇ ਆਉਣਗੇ ਤੇਰੇ?
ਨਹੀਂ ਪੈਣਗੀਆਂ, ਜਿੰਨੀਆਂ ਮਰਜ਼ੀ ਚੱਕ ਲਾ ਦੇ। 1, 2, 4, 6, 8, 10, 12।
12 ਕਿਉਂ, 6 ਜੋੜੇ ਆ ਯਾਰ ਆਹ।
ਹਾਂ, 6 ਆ ਉਹੀ।
ਆਹ 6 ਜੋੜੇ ਕਿੰਨੇ ਦੇ ਆ ਇਹ ਬਾਈਆਂ ਦੇ?
ਫੜ ਕੇ ਦੇਖੀ, ਕੱਪੜਾ ਫੜ ਕੇ ਦੇਖੀ।
ਹਾਂ।
ਤੇ ਹੋਰ ਇੱਧਰ ਹੋਰ ਜਰਾਬਾਂ ਨੂੰ ਹੱਥ ਲਾ ਕੇ ਦੇਖ ਨਾਲੇ।
ਹਾਂ।
ਕਿੰਨੀਆਂ ਸੌਫਟ ਨੇ ਆਹ।
ਜਰਾਬਾਂ ਮੋਟੀਆਂ ਲਈ ਜਾਂਦੀਆਂ। ਵਾਹ, ਕਾਊਬॉय।
ਮੈਂ ਹੀ ਤੁਹਾਡਾ ਆਪਣਾ ਦੇਸੀ ਪੰਜਾਬੀ ਕਾਊਬॉय।
ਤੁਸੀਂ ਨਵੀਂ ਫਿੱਟ ਦੇਖ ਸਕਦੇ ਹੋ ਜੀ। ਜਾ ਯਾਰ, ਪੰਪ ਦੇ ਕੇ ਦਿੰਦਾ।
ਦੇਖਣ ਗਿਆ ਸ਼ੀਸ਼ੇ 'ਚ। ਚੱਲ ਓਏ ਪਾ ਟੇਸਟ ਟੂਸਟ ਕੀ ਆ ਉਹਦੇ ਕਰੋ ਚੱਲ। ਕੀ ਕਿਵੇਂ ਵੱਜੂਗੀ ਇੰਜ ਕਰਕੇ? ਇਹ ਤਾਂ ਬੰਦ ਕਰਨ ਨੂੰ ਹੁੰਦਾ।
ਇਹਦਾ ਅਲਾਰਮ ਆ।
ਅੱਛਾ, ਐਂ ਵੱਜਦਾ ਉਹ ਚ ਟਲੀਆਂ 'ਚ।
ਅਲਾਰਮ ਲਾ ਦਿੰਦੇ ਆ ਆਪਾਂ। 7 ਦੀ ਹੋਈ, 8 ਦੀ।
ਅਲਾਰਮ ਤਾਂ ਕੀ ਕਰਨਾ, ਸਹੀ ਹੈ।
ਲਾਈਟ ਵੀ ਜਗਦੀ ਆ।
ਲਾਈਟ ਤਾਂ ਜਗੂਗੀ।
ਆਹ ਦੇਖੋ ਨਾ।
ਕੀ ਆ?
ਓ ਮਾਈ ਗॉड।
ਕੀ ਆ ਇਹ?
ਓ ਮਾਈ ਗॉड।
ਹੋਰ ਦੱਸੋ, ਦਰਸ਼ਕਾਂ ਨੂੰ ਦਿਖਾਓ ਚੀਜ਼ਾਂ।
ਆਹ ਦੇਖੋ ਜੀ, ਇਹਨੂੰ ਆਪਾਂ ਨੇ ਕਰਕੇ ਐਂ ਮਾਰ ਸਕਦੇ ਹਾਂ।
ਬਸ ਕਰ, ਕਦੋਂ ਕਰਨ ਤੇ। ਵਾਹ ਜੀ ਵਾਹ।
ਸ਼ੀਸ਼ਾ। ਇੱਥੇ ਪੱਗ ਬੰਨੀ ਹੋਵੇ ਖੜ ਕੇ।
ਹਾਂ।
ਪੱਗ ਕਿਵੇਂ ਮਾੜੀ ਲੱਗ ਰਹੀ।
ਐਂਡ ਲੱਗ ਰਿਹਾ ਆ। ਤੇਰੇ ਚਪੇੜ ਕੁੱਟਿਆ ਲੱਗਦਾ ਮੈਂ, ਚਪੇੜੀ ਲੈ ਲੱਗਦਾ।
ਪਿਆ ਤਾਂ ਸੀਗੇ, ਆਪਾਂ ਤਾਂ ਪਏ ਸੀਗੇ, ਪਏ ਪਏ ਤਾਂ ਉੱਠ ਕੇ ਆਏ ਆ।
ਕਰੋ ਦਰਸ਼ਨ ਬਾਬਿਆਂ ਦੇ। ਸ਼ੀਸ਼ੇ ਹੀ ਸ਼ੀਸ਼ੇ ਕਰ ਦਿਆਂਗੇ। ਲੈ।
ਸਨੈਪਚੈਟ ਪਾ ਦਈਏ।
ਐ ਹਾਂ, ਪੈਂਦੀਆਂ ਸਨੈਪਚੈਟਾਂ। ਐ ਲਿਆ ਕੀ ਪਾਇਆ? ਮੇਰੀ ਨਾ ਪਾਈ। ਬਾਹਲੀ ਬੇਲ ਕਰਦੇ ਹੋ ਤੁਸੀਂ। ਵਿਸ਼ਾਲ ਮਾਲ ਚ ਫਿਰਦੇ ਆ, ਮੋਗੇ ਵਾਲੇ ਚ।
ਵਧੀਆ ਹੀ ਆ ਫੋਟੋ।
ਵਾਹ ਜੀ ਵਾਹ, ਪਾ ਦੇ ਕਰਾਂਗੇ।
ਪਾਉਣੀ ਤਾਂ ਆਪਾਂ ਤੈਨੂੰ ਪਤਾ ਕਿੱਥੇ।
ਆ ਦੇਖੀ ਇੱਧਰ ਇਹ ਆ।
ਉਹ ਬਾਲ ਨਿਕਲੇ ਪਏ ਆ। ਨਾ ਸਾਲੇ vlog ਨਾ ਪਾਈ ਜਾਂਦਾ, ਕਹਿੰਦਾ ਭੈਣ ਚੋ ਕਿਹੜਾ ਮਾਊ ਇੱਧਰ ਆ।
ਕੋਈ ਸ਼ਾਪਿੰਗ
ਘਬਰਾਤਾ ਮੇਰੇ ਸਾਲੇ ਨੇ।
ਹੋ ਗਈ ਸ਼ਾਪਿੰਗ?
ਘਰੋਂ ਨਾ ਆਇਆ ਕਰ।
ਸ਼ਾਪਿੰਗ ਹੋ ਗਈ? ਕਿਵੇਂ, ਸ਼ਾਪਿੰਗ ਹੋ ਗਈ? ਬਸ ਸਹੀ ਹੈ ਹੁਣ। ਚਲੋ ਜੀ ਉਸਤਾਦ ਜੀ, ਮੈਂ ਪੁੱਛ ਰਿਹਾ ਤੂੰ ਸ਼ਾਪਿੰਗ ਕਰਾਈ, ਤੈਨੂੰ ਹੁਣ ਦੱਸ।
ਯਾ, ਸ਼ਾਪਿੰਗ ਆ ਗੁੱਡ।
ਚੱਲ ਫਿਰ ਚੱਲੀਏ, ਇੱਧਰ ਹੀ ਲੰਘ ਚੱਲ।
ਸੀਗੀਆਂ ਵੀਰੇ, ਉਹ ਸਾਰੀਆਂ ਰੱਖਿਆ ਆ ਜਿਹੜੀਆਂ ਰਿਸ਼ੂ ਨੇ ਸਿਲੈਕਟ ਕੀਤੀਆਂ ਸੀ ਆਹ।
ਮੰਨਦੇ ਆ ਬਾਬਿਓ, ਜੱਟ ਦੀ ਪਸੰਦ ਪਾਉਂਦੇ ਆ।
ਜੱਟ।
ਤਾਂ ਲੈਣੇ ਨਹੀਂ ਆਉਂਦੇ ਕੱਪੜੇ।
ਦੱਲੇ ਆ ਵੀਰੇ ਅਸੀਂ ਤਾਂ।
ਹਾਂ, ਐ ਦਵਾਉਣਾ ਕੱਪੜੇ।
ਲੰਘ ਮੂਹਰੇ।
ਆ ਜਾਓ ਜੀ, ਬਿੱਲ ਕਰਾ ਲਈਏ ਹੁਣ। ਕਿਉਂ ਗਿੱਟੇ ਭੰਦਾ ਤੁਰਿਆ ਆਉਣਾ ਪਿੱਛੇ। ਲਓ ਜੀ, ਇਹਨੂੰ ਉਸਤਾਦ ਨੂੰ ਬਟੂਆ ਵੀ ਦਵਾਤਾ ਇੱਕ।
ਚੱਕ, ਕਿਵੇਂ ਸ਼ਾਪਿੰਗ ਕਰਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ।
ਪੈਸੇ ਅੱਜ ਲਾ ਦੋਗੇ ਚੰਗੇ ਪੈਸੇ? ਬੂਟ ਬਾਟ ਨਹੀਂ ਦੇਖਣਾ ਤੁਸੀਂ ਕੋਈ?
ਨਾ ਵੀਰੇ।
ਚੰਗੀ ਪੱਧਰ ਤੇ ਲਾ ਦਿੰਦੇ ਆ ਪੈਸੇ ਅੱਜ ਜੀ।
ਹਾਂ, ਸਿਕਿਉਰਿਟੀ ਵਾਲਾ ਵੀ ਕਾਲਾ ਆਇਆ, ਵੱਡੂ ਬਹੁਤ ਚੋਰੀ ਕੀਤਾ ਕੁਛ। ਆ ਕਹਿੰਦੇ $70, $70 ਖਰੀਦ।
ਪੈਸੇ ਦਾ ਪਾਲਾ ਤੂੰ, ਆਹ ਆਪਣਾ ਕੱਪੇ ਦਾ ਪਾਲਾ ਇਹਦੇ।
ਓਏ ਸਾਲਾ, ਮੈਂ ਤੈਨੂੰ ਪੈਸੇ ਆਪਾਂ ਉਹਦੇ ਉਹ ਨਹੀਂ, ਦੱਸ ਕਿੰਨੇ ਉਹ ਚੱਲ ਆਹ ਬੰਦ ਕਰ ਸਾਲਿਆ ਪਹਿਲਾਂ, ਉਹ ਮੇਰੇ ਦਿਮਾਗ ਚੋਂ ਨਿਕਲ ਗਈ ਗੱਲ।
ਕੋਈ ਨਹੀਂ, ਬਾਅਦ ਚ ਦੇ।
ਉਹ ਨਹੀਂ ਉਹ ਨਹੀਂ।
ਉਹ ਭਰਾਵਾ ਰੱਖ।
ਦੇ ਦੇ।
ਮੈਂ ਨਹੀਂ ਲੈਣੇ।
ਨਹੀਂ, ਭਰਾ ਨਹੀਂ ਮੇਰਾ ਫਿਰ?
ਨਾ, ਮੈਂ ਨਹੀਂ।
ਉਹ ਭਰਾ ਨਹੀਂ ਮੇਰਾ ਤੂੰ ਫਿਰ?
ਪੈਸਿਆਂ ਪਿੱਛੇ ਰੌਲਾ ਪੈ ਗਿਆ, ਕਹਿੰਦਾ ਤੂੰ ਮੇਰੇ ਪੈਸੇ ਦਿੱਤੇ ਤੇ ਮੈਨੂੰ।
ਤੂੰ ਰੁਕ, ਜਿੱਦੇ ਕੰਮ ਤੇ ਚੜ ਗਿਆ ਉਹਦੇ ਦੇ ਦੇ ਮੈਨੂੰ।
ਯਾਰ ਯਾਰ ਆ ਸੁੱਖੀ ਐ ਤਾਂ।
ਆਉਣਾ ਪਈ ਸਾਲਿਆ।
ਇਹ ਤਾਂ ਪਊਗੀ। ਲਓ ਜੀ, ਵਿੱਚ ਹੀ ਪੌਡਕਾਸਟ, ਵਿੱਚ ਹੀ ਸ਼ਾਪਿੰਗ, ਤੇ ਹੁਣ ਚੱਲੇ ਅਸੀਂ ਘਰ ਨੂੰ। ਘਰੇ ਜਾ ਕੇ ਲੰਗਰ ਦਾ ਪ੍ਰਬੰਧ ਕਰਨਾ। ਤੇ ਲੰਗਰ ਬਣਾਉਣੇ ਆ। ਕਿੰਨੇ ਲੱਗੇ ਸੁੱਖੀ?
76।
ਕਿੰਨੇ ਲੱਗੇ?
ਹੌਲੀ ਮੇਰਾ ਸਾਲਿਆ, ਕਾਹਨੂੰ।
ਉਹ ਦੇਖੋ ਤੁਹਾਡਾ ਘੰਟਾ ਪਤਾ।
ਕਿੱਥੇ ਆ?
ਕਹਿੰਦੇ $70 ਲੱਗੇ। ਤੇ ਤੁਹਾਨੂੰ ਮਿਲਦੇ ਆ ਹੁਣ ਅਗਲੇ ਬਲੌਗ ਦੇ ਵਿੱਚ, ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਬਲੌਗ ਨੂੰ ਕਰ ਦਿਓ ਲਾਈਕ। ਕਹਿ ਯਾਰ, ਤੁਸੀਂ ਕਹਿੰਦੇ ਨਹੀਂ ਤਾਂ ਹੀ ਕੋਈ ਲਾਈਕ ਨਹੀਂ ਕਰਦਾ।
$5 ਟੈਕਸ ਲੱਗਿਆ ਤੇ।
ਉਹ ਯਾਰ, ਇਹਨਾਂ ਨੂੰ ਆਪਦੇ ਜਿੱਦਣ ਮੈਂ ਤਕੜਾ ਯੂਟਿਊਬਰ ਬਣ ਗਿਆ ਨਾ, ਹਾਂ, ਮਿਹਨਤਾਂ ਕਿਉਂ ਕਰਨੀਆਂ?
ਉਦਾਂ ਤਾਂ 60 ਹੀ ਲੱਗਿਆ। ਹਾਂਜੀ ਬਾਈ। ਉਹਦੇ ਮਿਹਨਤਾਂ ਕਰਿਆ ਕਰੋਗੇ।
ਨਹੀਂ ਕਰਨਾ ਵਿੱਚ।
ਚਲੋ ਜੀ, ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਬਹੁਤ ਸਕਾਰਪੀਓ ਤਾਂ ਨਿਕਲ ਗਈ।
ਸਕਾਰਪੀਓ ਜਾਂਦੀ ਆ, ਉਹ ਦੇਖ।
ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਜੋ ਕਿ ਸਾਡੇ ਛੇਤੀ ਛੇਤੀ 1000 ਸਬਸਕ੍ਰਾਈਬ ਪੂਰੇ ਹਾਂ, 1000 ਸਬਸਕ੍ਰਾਈਬ ਸਾਡੇ ਹੁਣ ਪੂਰੇ, ਤੇ ਮਿਲਦੇ ਆ ਤੁਹਾਨੂੰ ਗਾਂਹ ਵਾਲੇ ਬਲੌਗ ਦੇ ਵਿੱਚ।
ਹਾਂਜੀ, ਲਿਖਾਓ ਸਬਸਕ੍ਰਾਈਬ ਕਰਕੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਨਜ਼ਾਰੇ ਲਓ, ਇੰਜੋਏ ਕਰੋ, ਲੜਾਈਆਂ ਪੜਾਈਆਂ ਤੋਂ ਦੂਰ ਰਹੋ।
ਨਜ਼ਾਰੇ ਲਓ, ਆਨੰਦ ਲਓ। ਹਾਂਜੀ।
ਤੇ ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਆ ਅਗਲੇ
ਸਤਿ ਸ੍ਰੀ ਅਕਾਲ।